ਵਾਹਿਗੁਰੂ ਜੀ ਵਿਧਾਨ ਸਭਾ ਵਿੱਚ ਆ ਕੇ ਸਵਾਲ ਕਰਨਾ ਪਏਗਾ ਤਾਂ ਕਾਰਵਾਈ ਹੋਏਗੀ ਇਹ ਬੜੀ ਇਸ ਵਾਸਤੇ ਹੈ ਜੀ ਮੈਂ ਤੁਹਾਡੀ ਮੈਂ ਇੱਕ ਮਿੰਟ ਬੈਠੋ ਨਹੀਂ ਨਹੀਂ ਮੈਂ ਇਹ ਇਹਨਾਂ ਦੀ ਇੰਟੈਂਸ਼ਨ ਦੀ ਗੱਲ ਨਹੀਂ ਕਰਦਾ ਗਵਰਨਮੈਂਟ ਤੇ ਗੱਲ ਕਰਨਾ ਗਵਰਨਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ ਉਹਦਾ ਮਤਲਬ ਇਹ ਹੈ ਵਿਧਾਨ ਸਭਾ ਸਵਾਲ ਕਰੋਗੇ ਤੇ ਇਸ ਵੱਡੇ ਇਸ ਵੱਡੇ ਕਪਲੇ ਦੀ ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏਗੀ ਠੀਕ ਹੈ ਹਰ ਬੈਠੋ ਤੁਸੀਂ ਬੈਠੋ ਲੈ ਲਓ ਬੈਠੋ ਬੈਠੋ ਇਹ ਮੰਤਰੀ ਜੀ ਸੌ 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 ਇੱਕ ਮਿੰਟ ਇਹ ਜਿਹੜਾ ਬਾਈ ਜੀ ਦੇਖੋ ਸਰ ਇੱਕ ਮਿੰਟ ਇੱਕ ਮਿੰਟ ਸਰ ਜਿਹੜਾ ਇਹ ਪੈਸਾ ਸੀ ਸਰ ਗੱਲ ਸੋ ਸਰ ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੋਂਗਰ ਤੇ ਸਾਈਨ ਹੁੰਦੇ ਨੇ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਜਿਸ ਸਮੇਂ ਕਪੜਾ ਹੋਇਆ ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹੜੀ ਪਾਰਟੀ ਦਾ ਸੀ ਕੌਣ ਬੈਠਾ ਸੀ ਇਹੀ ਦੱਸ ਦਿੱਤਾ ਜਾਵੇ ਚਲੋ ਅਮਨ ਸਿੱਧੀ ਮੇਰਾ ਖਿਆਲ ਆ ਬਾਜਵਾ ਜੀ ਬਾਜਵਾ ਜੀ ਕਾਂਗਰਸ ਪਾਰਟੀ ਦਾ ਚੇਅਰਮੈਨ ਸੀਗਾ ਜੀ ਬਾਜਵਾ ਜੀ ਤੁਸੀਂ ਬਾਪਾ ਅੱਗੇ ਟੋੜੀ ਦੂਜੇ ਕੁਐਸਚਨ ਰਹਿ ਜਾਣੇ ਆ ਜੀ ਬੰਦੇ ਤੁਸੀਂ ਕਰ ਲਓ ਕੁਐਸਚਨ ਰਹਿ ਜਾਣੇ ਦੀ ਤਾਂ ਆਪਣੇ ਸਾਥੀਆਂ ਦੇ ਕੁਐਸਚਨ ਆ ਜੀ ਆ ਬਾਜਵਾ ਸਾਹਿਬ ਸਰ ਯੂ ਆਰ ਇਨ ਦੀ ਗਵਰਨਮੈਂਟ ਤੁਸੀਂ ਇੱਕ ਮਿੰਟ ਸੋਚੀਏ ਸੋਚ ਲਿਓ 2 ਲੈਟਸ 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 ਮੂਵ ਫਾਰਵਰਡ ਮੂਵ ਫਾਰਵਰਡ ਮੇਰੀ ਗੱਲ ਸੁਣੋ ਸਰਕਾਰ ਵਿੱਚ ਤੁਸੀਂ ਹੋ ਜਿਹੜੀ ਪਾਰਟੀ ਦਾ ਬੰਦਾ ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ ਕਰਵਾਓ ਜ਼ਰੂਰ ਠੀਕ ਹੈ ਕੁਲਜੀਤ ਸਿੰਘ ਰੰਧਾਵਾ ਬੈਠੋ ਇਹ ਬਹੁਤ ਹੀ ਇੰਪੋਰਟੈਂਟ ਮਸਲਾ ਹੈ ਸੂਬੇ ਕੋ ਤੇ ਪੈਸੇ ਹੀ ਘਟਨੇ ਪੈਸੇ ਤੇ ਸੈਂਟਰ ਕੋ ਹੀ ਆਂਦੇ ਕਿਸੇ ਸਕੀਮ ਚਾਂਦੇ ਇਹ 15ਵੀਂ ਫਾਈਨੈਂਸ ਕਮਿਸ਼ਨ ਦੇ ਪੈਸੇ ਆਏ ਨੇ ਇਹ ਫਿਰੋਜ਼ਪੁਰ ਦੀ ਜਿਹੜੀ ਸੰਮਤੀ ਹੈ ਉਹਦੇ ਵਿੱਚ 1 ਕਰੋੜ 81 ਲੱਖ ਰੁਪਇਆ ਇੱਕ ਬੀਡੀਪੀ ਉਹ ਜਿਹੜੀ 6 ਮਹੀਨੇ ਪਹਿਲੇ ਬਦਲ ਗਈ ਸੀ ਉਹਦੇ ਨਾਲ ਦੀ ਉੱਥੇ ਇੱਕ ਸਰਪੰਚ ਹੈ ਜੀ ਉਹਨਾਂ ਦਾ ਨਾਮ ਹੀ ਕਰਨਦੀਪ ਕੌਰੀ ਹੈ ਕਮਾਲ ਵਾਲਾ ਪਿੰਡ ਸੀ ਜੀ ਉਹ ਡੋਂਗਲ ਨੂੰ ਮਿਸਯੂਜ਼ ਕਰਕੇ ਤੇ ਦੂਸਰੀ ਇੱਕ ਹੋਰ ਸਰਪੰਚ ਸਾਹਿਬ ਹੈ ਜਸਵਿੰਦਰ ਕੌਰ ਦੋ ਬਾਨਿਆ ਵਾਲੇ ਦੀ ਉਹ ਦੋਨਾਂ ਦੇ ਨਾਂ ਤੇ ਇਹਨਾਂ ਨੇ ਪੈਸੇ ਕਢਵਾ ਲਏ ਇਹ ਸਿਰ ਕੱਲਾ ਕੇਸ ਇਥੋਂ ਦਾ ਨਹੀਂ ਸਮੁੱਚੇ ਪੰਜਾਬ 'ਚ ਕਰੋੜਾਂ ਰੁਪਏ ਦੀ ਇਸ ਕਿਸਮ ਦੀ ਆਲਰੇਡੀ ਇਹ ਫਰਾਡ ਹੋ ਚੁੱਕਿਆ ਹੈ ਮੈਂ ਹਰ ਸਾਡੇ ਹਰ ਪਿੰਡ ਚ ਇਹ ਕੰਮੇ ਚੱਲਿਆ ਜਾਂ ਹਰ ਸੰਤੀ ਚੱਲਿਆ ਮੈਂ ਮਿਨਿਸਟਰ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਇੱਕ ਤੇ ਸਭ ਤੋਂ ਪਹਿਲੇ 1 ਕਰੋੜ 81 ਲੱਖ ਰੁਪਇਆ ਜਿਸ ਫਰਮ ਨੂੰ ਨੂੰ ਪੈਸੇ ਗਏ ਨੇ ਕੀ ਉਸ ਮਾਲਕ ਤੋਂ ਕੋਈ ਰਿਕਵਰੀ ਹੋਈ ਹੈ ਜੀ ਨੰਬਰ 2 ਉਹਨੂੰ ਐਫ ਆਈ ਆਰ ਚ ਨੇਮ ਉਹਨੂੰ ਉਸ ਆਦਮੀ ਦਾ ਨਾਮ ਹੈ ਜੀ ਕੰਦਾਰਾ ਸਿੰਘ ਉਹਨੂੰ ਐਫ ਆਈ ਆਰ ਚ ਨੇਮ ਕਿਉਂ ਨਹੀਂ ਕੀਤਾ ਗਿਆ ਜਿਸ ਨੂੰ ਪੈਸੇ ਗਏ ਦੇ فرم ਕਿਥੇ ਜੀ ਦੂਸਰਾ ਉਹਨੂੰ ਨਾਮ ਕਿਉਂ ਨਹੀਂ ਕੀਤਾ ਗਿਆ ਤੀਸਰਾ ਗਵਰਨਮੈਂਟ ਆਫ ਪੰਜਾਬ ਕੀ ਇਹਦਾ ਆਡਿਟ ਸਾਰੇ ਪੰਜਾਬ ਚ ਕਰਾਏਗੀ ਜੀ ਕਿਉਂਕਿ ਥਿਸ ਇਨਵੋਲਵਸ ਕਰੋੜਸ ਆਫ ਰੁਪੀਸ ਨਾਟ ਅ ਇਹ ਸਿੰਗਲ ਇਨਸਟੈਂਸ ਨਹੀਂ ਹੈ ਜੀ ਥਿਸ ਹੈਸ ਹੈਪਨਡ ਇਨ ਏਵਰੀ ਸਿੰਗਲ ਬਲੌਕ ਜੀ ਤੋਂ ਮੈਂ ਇਹਦਾ ਇਹਨਾਂ ਕੋਲ ਜਵਾਬ ਮੰਗਣਾ ਚਾਹੁੰਦਾ ਹਾਂ ਮਾਨਯੋਗ ਮੰਤਰੀ ਜੀ ਬਿਲਕੁਲ ਮੈਂ ਮਾਨਯੋਗ ਮੈਂਬਰ ਸਾਹਿਬ ਦੀ ਇਸ ਗੱਲ ਨਾਲ ਸਹਿਮਤ ਹੈ ਜੀ ਕਿ ਇਹ ਇਹਦੇ ਵਿੱਚ ਕੁਝ ਫਲੌਸ ਸੀਗੇ ਕਿਉਂਕਿ ਇਹ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਸਾਈਟ ਹੈ ਇਹ ਗ੍ਰਾਮ ਜਿਹੜਾ ਪੋਰਟਲ ਹੈ ਉਹਦੇ ਵਿੱਚ ਅਸੀਂ ਸਪੈਸ਼ਲ ਹੁਣ ਲਿਖ ਕੇ ਭੇਜਿਆ ਹੈ ਸਰਕਾਰ ਨੂੰ ਕਿ ਇਹਦੇ ਵਿੱਚ ਤੁਸੀਂ ਜਿਹੜੀ ਹੈ ਮਤਲਬ 2 ਫੈਕਟਰ অথেন্টিਫਿਕੇਸ਼ਨ ਲਾਓ ਤਾਂ ਜੋ ਯਾਤਾ ਆਇਰਿਸ ਸਕੈਨਰ ਲਾਓ ਜਾਂ ਥੰਮ ਲਾਓ ਇਮਪ੍ਰੈਸ਼ਨ ਤਾਂ ਜੋ ਕੋਈ ਇਸ ਤਰੀਕੇ ਨਾਲ ਪੈਸੇ ਨਾ ਕਢਾ ਸਕੇ ਕਿਉਂਕਿ ਜ਼ਿਆਦਾਤਰ ਅਫਸਰਾਂ ਨੇ ਆਪਣੇ ਜਿਹੜੇ ਡਿਜੀਟਲ ਸਿਗਨੇਚਰ ਨੇ ਉਹ ਆਪਣੇ ਅੱਗੇ ਕਰਿੰਦਿਆਂ ਨੂੰ ਦਿੱਤੇ ਹੁੰਦੇ ਨੇ ਵੀ ਲਾ ਕੇ ਤੂੰ ਅੱਗੇ ਪੇਮਟਾ ਕਰੀ ਜਾਈਂ ਸੋ ਇਹਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਇਹ ਪ੍ਰੋਬਲਮ ਹੈ ਇਹ ਨਾ ਸਿਰਫ ਪੈਨ ਪੰਜਾਬ ਦੀ ਹੈ ਜੇ ਕਿਤੇ ਇਹਨੂੰ ਧਿਆਨ ਨਾ ਮਾਰਿਆ ਜਾਵੇ ਨਿਕਾ ਇਹ ਪੈਨ ਇੰਡੀਆ ਦੀ ਪ੍ਰੋਬਲਮ ਹੋਊਗੀ ਸੋ ਇਸ ਤਰ੍ਹਾਂ ਦੇ ਇਹ ਜਿਹੜੇ ਕੱਪੜੇ ਨੇ ਪਰ ਇੰਦੀ ਮੀਨ ਵਾਈਲ ਅਸੀਂ ਕਾਰਵਾਈ ਕਰਦੇ ਹੋਏ ਮੈਂ ਐਫ ਆਈ ਆਰ ਦੀ ਕਾਪੀ ਨਾਲ ਲੈ ਕੇ ਆਏ ਆ ਅਸੀਂ ਇਹ ਨਾ 6 ਵਿਅਕਤੀਆਂ ਤੇ ਐਫ ਆਈ ਆਰ ਕਰ ਚੁੱਕੇ ਆ ਆਲਰੇਡੀ ਔਰ ਕੇਸ ਵਿਜੀਲੈਂਸ ਨੂੰ ਦੇ ਚੁੱਕੇ ਆ ਹਾਂ ਜਿੱਥੇ ਤੱਕ ਗੱਲ ਰਹੀ ਤੁਸੀਂ ਕਿਹਾ ਵੀ ਜਿਹੜਾ ਇਹਦੇ ਵਿੱਚ ਬੈਨੀਫੀਸ਼ੀਰੀ ਸੀਗਾ ਉਸ ਬੰਦੇ ਨੂੰ ਅੱਜ ਇਮੀਡੀਏਟਲੀ ਅਸੀਂ ਜਾਂਦੇ ਸਰ ਮੈਂ ਇਹਦੇ ਤੇ ਪਤਾ ਕਰਕੇ ਅਗਲੇ ਦੀ ਕਾਰਵਾਈ ਕਰਵਾ ਦਿੰਦੇ ਹਾਂ ਜੀ ਠੀਕ ਹੈ ਜੀ ਬਾਜਵਾਜੀ ਵਿਧਾਨ ਸਭਾ ਵਿੱਚ ਆ ਕੇ ਸਵਾਲ ਕਰਨਾ ਪਏਗਾ ਤਾਂ ਕਾਰਵਾਈ ਹੋਏਗੀ ਇਹ ਬੜੀ ਇਸ ਵਾਸਤੇ ਹੈ ਜੀ ਮੈਂ ਤੁਹਾਡੀ ਮੈਂ ਇੱਕ ਮਿੰਟ ਬੈਠੋ ਨਹੀਂ ਨਹੀਂ ਮੈਂ ਇਹ ਇਹਨਾਂ ਦੀ ਇੰਟੈਂਸ਼ਨ ਦੀ ਗੱਲ ਨਹੀਂ ਕਰਦਾ ਬਾਜਵਾਜੀ ਗੌਰਮੈਂਟ ਤੇ ਗੱਲ ਕਰਨਾ ਗੌਰਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ ਉਹਦਾ ਮਤਲਬ ਇਹ ਹੈ ਵਿਧਾਨ ਸਭਾ ਸਵਾਲ ਕਰੋਗੇ ਤੇ ਇਸ ਵੱਡੇ ਇਸ ਵੱਡੇ ਕੱਪਲੇ ਦੀ ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਇਆ ਠੀਕ ਹੈ ਹੁਣ ਬੈਠੋ ਤੁਸੀਂ ਬੈਠ ਲੈ ਲਓ ਬੈਠੋ ਬੈਠੋ ਇਹ ਮੰਤਰੀ ਜੀ ਸੌ ਸਾਲ ਸੌ ਸਾਲ ਇੱਕ ਮਿੰਟ ਇਹ ਜਿਹੜਾ ਬਾਈ ਜੀ ਦੇਖੋ ਸਰ ਇੱਕ ਮਿੰਟ ਇੱਕ ਮਿੰਟ ਸਰ ਜਿਹੜਾ ਇਹ ਪੈਸਾ ਸੀ ਸਰ ਗੱਲ ਸੋ ਸਾਰੇ ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੌਂਗਲ ਤੇ ਸਾਈਨ ਹੁੰਦੇ ਨੇ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਜਿਸ ਸਮੇਂ ਕਪੜਾ ਹੋਇਆ ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹਦੀ ਪਾਰਟੀ ਦਾ ਸੀ ਕੌਣ ਬੈਠਾ ਸੀ ਇਹੀ ਦੱਸ ਦਿੱਤਾ ਜਾਵੇ ਚਲੋ ਹਮਨਜੀ ਮੇਰਾ ਖਿਆਲ ਆ ਬਾਜਵਾ ਜੀ ਬਾਜਵਾ ਜੀ ਕਾਂਗਰਸ ਪਾਰਟੀ ਦਾ ਚੇਅਰਮੈਨ ਸੀਗਾ ਜੀ ਬਾਜਵਾ ਜੀ ਤੁਸੀਂ ਬਾਪਾ ਅੱਗੇ ਟੋੜੀ ਦੂਜੇ ਕੁਐਸਚਨ ਰਹਿ ਜਾਣੇ ਆ ਜੀ ਬੰਦੇ ਤੁਸੀਂ ਕਰ ਲਓ ਕੁਐਸਚਨ ਰਹਿ ਜਾਣੇ ਨੇ ਤਾਂ ਆਪਣੇ ਸਾਥੀਆਂ ਦੇ ਕੁਐਸਚਨ ਆ ਜੀ ਆ ਬਾਬਾ ਜੀਵਾ ਸਾਹਿਬ ਸਰ ਯੂ ਆਰ ਇਨ ਦੀ ਗਵਰਨਮੈਂਟ ਤੁਸੀਂ ਇੱਕ ਮਿੰਟ ਸੋਚ ਲਿਓ ਸਾਬ ਸਿੱਧੋ ਲੈਟਸ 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 ਮੂਵ ਫਾਰਵਰਡ ਮੂਵ ਫਾਰਵਰਡ ਮੇਰੀ ਗੱਲ ਸੁਣੋ ਸਰਕਾਰ ਵਿੱਚ ਤੁਸੀਂ ਹੋ ਜਿਹੜੀ ਪਾਰਟੀ ਦਾ ਬੰਦਾ ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ ਪਰਵਾਜ਼ ਨੂੰ ਠੀਕ ਹੈ ਕੁਲਜੀਤ ਸਿੰਘ ਰੰਧਾਵਾ ਬੈਠੋ ਆ ਬਾਬਾ ਜੀਵਾ ਜੀ ਬੈਠੋ ਹੋ ਗਿਆ ਹੋ ਗਿਆ ਹੋ ਗਿਆ ਜੀ ਹੋ ਜੀ ਦੀ ਗੱਲ ਸੁਣਨਾ ਬਾਈ ਬਾਬਾ ਜੀਵਾ ਸਾਹਿਬ